ਇੱਕ ਬਹੁਤ ਗਰੀਬ ਘੁਮਿਆਰ ਸੀ। ਉਹ ਇੱਕ ਝੁੱਗੀ ਝੌਂਪੜੀ ਬਣਾ ਕੇ ਰਹਿੰਦਾ ਸੀ। ਨਾ ਤਾਂ ਉਸ ਦੇ ਮਾਂ-ਬਾਪ ਸੀ ਤੇ ਨਾ ਹੀ ਉਹ ਵਿਆਹਿਆ ਹੋਇਆ ਸੀ। ਇਕੱਲਾ ਹੀ ਵਿਚਾਰਾ ਝੁੱਗੀ ਝੌਂਪੜੀ ਵਿੱਚ ਰਹਿੰਦਾ ਸੀ। ਉਹ ਜਿੰਨੇ ਵੀ ਮਿੱਟੀ ਦੇ ਭਾਂਡੇ ਬਣਾਉਂਦਾ ਸੀ, ਵੇਚ ਦਿੰਦਾ ਸੀ ਤੇ ਜਿੰਨੇ ਵੀ ਪੈਸੇ ਕਮਾਉਂਦਾ ਸੀ, ਉਹ ਖਰਚ ਲੈਂਦਾ ਸੀ। ਉਸ ਦਾ ਗੁਜ਼ਾਰਾ ਮਸਾਂ ਹੀ ਹੁੰਦਾ ਸੀ। ਇੱਕ ਦਿਨ ਉਸ ਨੇ ਸੋਚਿਆ ਕਿ ਸ਼ਹਿਰ ਜਾ ਕੇ ਭਾਂਡੇ ਵੇਚਦਾ ਹਾਂ, ਸ਼ਾਇਦ ਉੱਥੇ ਭਾਂਡੇ ਮਹਿੰਗੇ ਵਿਕ ਜਾਣ ਤੇ ਥੋੜ੍ਹੇ ਪੈਸੇ ਜੋੜ ਲਵੇਗਾ। ਝੁੱਗੀ ਝੌਂਪੜੀ ਦਾ ਤਾਂ ਪਤਾ ਨਹੀਂ ਕਦੋਂ ਮੀਂਹ ਹਨੇਰੀ ਆਵੇ ਤੇ ਢੇਰੀ ਹੋ ਜਾਵੇ। ਥੋੜ੍ਹੇ ਪੈਸੇ ਜੋੜ ਕੇ ਘਰ ਚੰਗਾ ਬਣਾ ਲੈਂਦਾ ਹਾਂ। ਉਹ ਇਹ ਸੋਚ ਕੇ ਆਪਣੇ ਗਧੇ ਉੱਪਰ ਭਾਂਡੇ ਲੱਦ ਕੇ ਤੇ ਸ਼ਹਿਰ ਵੱਲ ਨੂੰ ਤੁਰ ਪਿਆ। ਸ਼ਹਿਰ ਨੂੰ ਉਹ ਤੁਰਿਆ ਜਾਂਦਾ ਸੀ ਤੇ ਰਸਤੇ ਵਿੱਚ ਉਸ ਨੇ ਬੜੀ ਭਿਆਨਕ ਅੱਗ ਲੱਗੀ ਦੇਖੀ। ਜਦੋਂ ਉਹ ਅੱਗ ਵੱਲ ਨੂੰ ਜਾਵੇ ਤਾਂ ਉਸ ਨੂੰ ਆਵਾਜ਼ ਆਵੇ ਕਿ ਰੁਕ ਜਾ, ਨਹੀਂ ਤਾਂ ਮਾਰਿਆ ਜਾਵੇਂਗਾ। ਉਸ ਨੇ ਪਹਿਲਾਂ ਤਾਂ ਸੋਚਿਆ ਵਹਿਮ ਹੈ ਤੇ ਉਹ ਫਿਰ ਤੋਂ ਅੱਗੇ ਤੁਰਿਆ ਤਾਂ ਫਿਰ ਤੋਂ ਆਵਾਜ਼ ਆਈ ਕਿ ਰੁਕ ਜਾ, ਨਹੀਂ ਤਾਂ ਮਾਰਿਆ ਜਾਵੇਂਗਾ। ਉਹ ਉੱਥੇ ਹੀ ਰੁਕ ਗਿਆ। ਉਸ ਨੇ ਦੇਖਿਆ ਕਿ ਅੱਗ ਤੋਂ ਡਰਦਾ ਇੱਕ ਸ਼ੇਸ਼ਨਾਗ ਉਸ ਵੱਲ ਭੱਜਿਆ ਆਉਂਦਾ। ਪਹਿਲਾਂ ਤਾਂ ਉਹ ਡਰ ਗਿਆ ਤੇ ਸ਼ੇਸ਼ਨਾਗ ਨੇ ਉਸ ਨੂੰ ਕਿਹਾ ਕਿ ਰੁਕ ਜਾ, ਮੈਂ ਤੈਨੂੰ ਕੁਝ ਨਹੀਂ ਕਹਾਂਗਾ, ਤਾਂ ਉਹ ਉੱਥੇ ਹੀ ਰੁਕ ਗਿਆ। ਸ਼ੇਸ਼ਨਾਗ ਨੇ ਉਸ ਨੂੰ ਕਿਹਾ ਕਿ ਮੈਨੂੰ ਇੱਕ ਬੋਰੇ ਵਿੱਚ ਪਾ ਕੇ ਪਾਣੀ ਕੋਲ ਲੈ ਚੱਲ, ਨਹੀਂ ਤਾਂ ਅੱਗ ਮੈਨੂੰ ਸਾੜ ਦੇਵੇਗੀ। ਤੂੰ ਮੇਰੀ ਮਦਦ ਕਰ, ਮੈਂ ਤੇਰੀ ਮਦਦ ਕਰਾਂਗਾ, ਪਰ ਡਰ ਨਾ। ਤਾਂ ਘੁਮਿਆਰ ਨੇ ਉੱਦਾਂ ਹੀ ਕੀਤਾ। ਉਸ ਨੂੰ ਬੋਰੀ ਵਿੱਚ ਪਾ ਕੇ ਲਾਗੇ ਪਾਣੀ ਦਾ ਇੱਕ ਖੋਡਾ ਸੀ, ਉੱਥੇ ਲੈ ਗਿਆ। ਨਾਗ ਨੇ ਪਾਣੀ ਵਿੱਚ ਡੁਬਕੀ ਲਾਈ ਤੇ ਨਾਗ ਆਪਣੇ ਆਪ ਵਿੱਚ ਵਧੀਆ ਮਹਿਸੂਸ ਕਰਨ ਲੱਗਾ। ਸ਼ੇਸ਼ਨਾਗ ਨੇ ਕਿਹਾ ਕਿ ਤੂੰ ਮੇਰੀ ਮਦਦ ਕੀਤੀ ਹੈ, ਇਸ ਲਈ ਮੈਂ ਤੇਰੀ ਮਦਦ ਕਰਨਾ ਚਾਹੁੰਦਾ ਹਾਂ। ਤੂੰ ਇੱਦਾਂ ਕਰ ਕਿ ਮੈਨੂੰ ਫਿਰ ਤੋਂ ਤੋੜੇ ਵਿੱਚ ਪਾ ਕੇ ਮੇਰੇ ਨਾਗਲੋਕ ਮੇਰੇ ਨਾਲ ਚੱਲ। ਰਸਤੇ ਵਿੱਚ ਤੈਨੂੰ ਬਹੁਤ ਸਾਰੇ ਸੱਪ ਮਿਲਣਗੇ, ਪਰ ਉਹ ਤੈਨੂੰ ਕੁਝ ਨਹੀਂ ਕਹਿਣਗੇ ਤੇ ਤੂੰ ਵੀ ਡਰੀਂ ਨਾ। ਤੇ ਨਾਗਲੋਕ ਵਿੱਚ ਜਾ ਕੇ ਤੂੰ ਸਾਡੇ ਮਹਾਨਾਗ ਕੋਲ ਚਲਾ ਜਾਈਂ, ਜੋ ਰਿਸ਼ਤੇ ਵਿੱਚੋਂ ਮੇਰਾ ਦਾਦਾ ਲੱਗਦਾ ਹੈ। ਜਦੋਂ ਮੈਂ ਬਾਹਰ ਆਵਾਂਗਾ ਤਾਂ ਮੈਂ ਉਹਨਾਂ ਨੂੰ ਦੱਸਾਂਗਾ ਕਿ ਤੂੰ ਮੇਰੀ ਜਾਨ ਬਚਾਈ ਹੈ। ਉਹ ਤੈਨੂੰ ਮੇਰੀ ਜਾਨ ਦੇ ਬਦਲੇ ਕੁਝ ਮੰਗਣ ਲਈ ਕਹਿਣਗੇ। ਉਹ ਕਹਿਣਗੇ ਕਿ ਮੰਗ, ਕੀ ਮੰਗਣਾ ਚਾਹੁੰਦਾ ਹੈ? ਤੇ ਮੰਗਣ ਤੋਂ ਪਹਿਲਾਂ ਤੂੰ ਉਹਨਾਂ ਨਾਲ ਸ਼ਰਤ ਰੱਖ ਲਈਂ ਕਿ ਜੋ ਵੀ ਮੈਂ ਮੰਗਾਂਗਾ, ਉਹ ਮੰਗ ਤੁਹਾਨੂੰ ਮੇਰੀ ਪੂਰੀ ਕਰਨੀ ਹੋਵੇਗੀ। ਤਾਂ ਜਦੋਂ ਉਹ ਤੇਰੀ ਸ਼ਰਤ ਮਨਜ਼ੂਰ ਕਰ ਲੈਣਗੇ ਤਾਂ ਤੂੰ ਉਹਨਾਂ ਨੂੰ ਕਹੀਂ ਕਿ ਜੋ ਤੁਹਾਡੇ ਕੋਲ ਕੁੱਤੀ ਹੈ, ਮੈਨੂੰ ਉਹ ਚਾਹੀਦੀ ਹੈ। ਉਹ ਇੱਕ ਜਾਦੂਗਰਨੀ ਕੁੱਤੀ ਹੈ ਤੇ ਉਹ ਤੇਰੇ ਸਾਰੇ ਦੁੱਖ ਦੂਰ ਕਰ ਦੇਵੇਗੀ।
ਘੁਮਿਆਰ ਮੰਨ ਗਿਆ। ਘੁਮਿਆਰ ਨੇ ਉੱਦਾਂ ਹੀ ਕੀਤਾ। ਉਹ ਨਾਗ ਲੋਕ ਪਹੁੰਚ ਗਿਆ ਤੇ ਸ਼ੇਸ਼ਨਾਗ ਨੇ ਮਹਾਨਾਗ ਨੂੰ ਦੱਸਿਆ ਕਿ ਘੁਮਿਆਰ ਨੇ ਮੇਰੀ ਜਾਨ ਬਚਾਈ ਹੈ। ਤਾਂ ਮਹਾਨਾਗ ਨੇ ਘੁਮਿਆਰ ਨੂੰ ਕਿਹਾ ਕਿ ਮੰਗ, ਤੂੰ ਕੀ ਮੰਗਣਾ ਚਾਹੁੰਦਾ ਹੈ, ਤੇਰੀ ਹਰ ਮੁਰਾਦ ਪੂਰੀ ਕੀਤੀ ਜਾਵੇਗੀ। ਤਾਂ ਘੁਮਿਆਰ ਨੇ ਪਹਿਲਾਂ ਉਹਨਾਂ ਕੋਲੋਂ ਵਾਅਦਾ ਮੰਗਿਆ ਤੇ ਵਾਅਦਾ ਮੰਗਣ ਤੋਂ ਬਾਅਦ ਉਹਨੇ ਮਹਾਨਾਗ ਕੋਲੋਂ ਜਾਦੂਗਰਨੀ ਕੁੱਤੀ ਮੰਗ ਲਈ। ਮਹਾਨਾਗ ਪਹਿਲਾਂ ਤਾਂ ਬਹੁਤ ਹੀ ਗੁੱਸੇ ਵਿੱਚ ਆਇਆ, ਪਰ ਉਹਨੇ ਆਪਣਾ ਵਾਅਦਾ ਤਾਂ ਪੂਰਾ ਕਰਨਾ ਹੀ ਸੀ। ਮਹਾਨਾਗ ਨੇ ਉਸ ਨੂੰ ਆਪਣੀ ਜਾਦੂਗਰਨੀ ਕੁੱਤੀ ਦੇ ਦਿੱਤੀ। ਘੁਮਿਆਰ ਜਾਦੂਗਰਨੀ ਕੁੱਤੀ ਲੈ ਕੇ ਘਰ ਆ ਗਿਆ। ਘੁਮਿਆਰ ਦੇ ਘਰ ਜੋ ਵੀ ਰੁੱਖਾ ਮਿੱਸਾ ਹੈਗਾ ਸੀ, ਉਹਨੇ ਆਪ ਖਾਧਾ ਤੇ ਕੁਝ ਕੁੱਤੀ ਨੂੰ ਖਾਣ ਲਈ ਦੇ ਦਿੱਤਾ। ਅਗਲੇ ਦਿਨ ਘੁਮਿਆਰ ਜਦੋਂ ਆਪਣੇ ਮਿੱਟੀ ਦੇ ਭਾਂਡੇ ਵੇਚਣ ਗਿਆ ਤਾਂ ਉਹਦੇ ਉਸ ਦਿਨ ਭਾਂਡੇ ਬਹੁਤ ਹੀ ਮਹਿੰਗੇ ਵਿਕੇ। ਤੇ ਇੱਧਰ ਘਰ ਜਾਦੂਗਰਨੀ ਕੁੱਤੀ ਇੱਕ ਬਹੁਤ ਹੀ ਸੁੰਦਰ ਲੜਕੀ ਦਾ ਰੂਪ ਧਾਰ ਚੁੱਕੀ ਸੀ ਤੇ ਉਸਨੇ ਝੁੱਗੀ ਝੌਂਪੜੀ ਨੂੰ ਇੱਕ ਬਹੁਤ ਹੀ ਸੁੰਦਰ ਮਹਿਲ ਵਿੱਚ ਤਬਦੀਲ ਕਰ ਲਿਆ ਤੇ ਮਹਿਲ ਦੇ ਅੰਦਰ ਵੰਨ-ਸੁਵੰਨੇ ਪਕਵਾਨ ਪਕਾ ਕੇ ਰੱਖ ਦਿੱਤੇ। ਜਦੋਂ ਘੁਮਿਆਰ ਘਰ ਆਇਆ ਤਾਂ ਉਸਨੇ ਦੇਖਿਆ ਕਿ ਉਹਦੀ ਝੁੱਗੀ ਝੌਂਪੜੀ ਦੀ ਥਾਂ ਬਹੁਤ ਹੀ ਸੋਹਣਾ ਮਹਿਲ ਬਣਿਆ ਹੋਇਆ ਹੈ। ਘੁਮਿਆਰ ਨੇ ਸੋਚਿਆ ਕਿ ਮੇਰੀ ਝੁੱਗੀ ਝੌਂਪੜੀ ਦੀ ਥਾਂ ਕਿਸ ਨੇ ਮਹਿਲ ਬਣਾਇਆ ਹੈ, ਜ਼ਰਾ ਅੰਦਰ ਜਾ ਕੇ ਤਾਂ ਦੇਖਾਂ। ਜਦੋਂ ਅੰਦਰ ਵੜਿਆ ਤਾਂ ਉਸ ਨੂੰ ਉਹੀ ਕੁੱਤੀ ਅੰਦਰ ਬੈਠੀ ਮਿਲੀ ਅਤੇ ਵੰਨ-ਸੁਵੰਨੇ ਪਕਵਾਨ ਮਿਲੇ। ਜਦੋਂ ਉਸਨੇ ਚਾਰ ਚੁਫੇਰੇ ਦੇਖਿਆ ਤਾਂ ਘਰ 'ਚ ਕੋਈ ਨਹੀਂ ਸੀ। ਉਸਨੇ ਸੋਚਿਆ ਕਿ ਸ਼ਾਇਦ ਰੱਬ ਨੇ ਉਸਦੇ ਲਈ ਕਰਿਸ਼ਮਾ ਕੀਤਾ ਹੈ, ਉਸ ਦੀ ਝੁੱਗੀ ਨੂੰ ਮਹਿਲ ਵਿੱਚ ਬਦਲ ਦਿੱਤਾ ਹੈ। ਘੁਮਿਆਰ ਨੇ ਉੱਥੇ ਪਏ ਪਕਵਾਨ ਖਾਧੇ ਤੇ ਉਹ ਬਹੁਤ ਹੀ ਖੁਸ਼ ਸੀ। ਅਗਲੇ ਦਿਨ ਜਦੋਂ ਘੁਮਿਆਰ ਫਿਰ ਤੋਂ ਭਾਂਡੇ ਵੇਚਣ ਗਿਆ ਤਾਂ ਉਸ ਦੇ ਆਉਂਦਿਆਂ ਨੂੰ ਵੰਨ-ਸੁਵੰਨੇ ਪਕਵਾਨ ਬਣੇ ਹੋਏ ਸਨ। ਬਰਕਤਾਂ ਵਿੱਚ ਵਾਧਾ ਹੋ ਰਿਹਾ ਸੀ। ਉਸ ਨੇ ਸੋਚਿਆ ਕਿ ਮੇਰੇ ਪਿੱਛੇ ਕੌਣ ਆਉਂਦਾ ਹੈ ਜੋ ਵੰਨ-ਸੁਵੰਨੇ ਪਕਵਾਨ ਬਣਾ ਕੇ ਚਲਾ ਜਾਂਦਾ ਹੈ। ਇੱਕ ਦਿਨ ਉਹ ਘਰੋਂ ਬਾਹਰ ਜਾ ਕੇ ਕਿਸੇ ਦਰੱਖਤ ਦੇ ਓਹਲੇ ਲੁਕ ਗਿਆ। ਉਸ ਨੇ ਸੋਚਿਆ ਕਿ ਅੱਜ ਦੇਖਦਾ ਹਾਂ ਕਿ ਮੇਰੇ ਘਰ ਕੌਣ ਆਉਂਦਾ ਹੈ। ਕੁੱਤੀ ਨੇ ਸੋਚਿਆ ਕਿ ਘੁਮਿਆਰ ਚਲਿਆ ਗਿਆ ਹੈ। ਉਸ ਨੇ ਬਹੁਤ ਹੀ ਸੁੰਦਰ ਲੜਕੀ ਦਾ ਫਿਰ ਤੋਂ ਰੂਪ ਧਾਰਿਆ ਤੇ ਰਸੋਈ ਵਿੱਚ ਪਕਵਾਨ ਬਣਾਉਣ ਲੱਗ ਪਈ। ਇੰਨੇ ਨੂੰ ਘੁਮਿਆਰ ਅੰਦਰ ਆ ਗਿਆ ਤੇ ਉਸ ਨੇ ਜਾਦੂਗਰਨੀ ਕੁੱਤੀ ਦਾ ਅਸਲ ਰੂਪ ਦੇਖ ਲਿਆ। ਉਸ ਨੇ ਦੇਖਿਆ ਕਿ ਅਸਲ ਵਿੱਚ ਜਾਦੂਗਰਨੀ ਕੁੱਤੀ ਬਹੁਤ ਹੀ ਸੁੰਦਰ ਲੜਕੀ ਹੈ ਤੇ ਉਸ ਨੇ ਲੜਕੀ ਨੂੰ ਉਸ ਦਾ ਸੱਚ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਮੈਂ ਹੀ ਜਾਦੂਗਰਨੀ ਕੁੱਤੀ ਹਾਂ ਤੇ ਅਸਲ ਵਿੱਚ ਮੈਂ ਇੱਕ ਸੁੰਦਰ ਲੜਕੀ ਹਾਂ। ਮੈਨੂੰ ਵਰ ਪ੍ਰਾਪਤ ਹੈ ਕਿ ਮੈਂ ਕੋਈ ਵੀ ਰੂਪ ਧਾਰ ਸਕਦੀ ਹਾਂ। ਘੁਮਿਆਰ ਨੇ ਉਸ ਨਾਲ ਵਾਅਦਾ ਕੀਤਾ ਕਿ ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ ਤੇ ਉਹ ਮੇਰੇ ਨਾਲ ਵਾਅਦਾ ਕਰੇ ਕਿ ਉਹ ਹਮੇਸ਼ਾ ਇਸੇ ਹੀ ਰੂਪ ਵਿੱਚ ਰਹੇਗੀ। ਜਾਦੂਗਰਨੀ ਕੁੱਤੀ ਨੇ ਉਸ ਨਾਲ ਵਾਅਦਾ ਕਰ ਲਿਆ ਤੇ ਘੁਮਿਆਰ ਨੇ ਜਾਦੂਗਰਨੀ ਕੁੱਤੀ ਨਾਲ ਵਿਆਹ ਕਰਾ ਲਿਆ। ਹੁਣ ਉਸ ਮਹਿਲ ਵਿੱਚ ਬਹੁਤ ਹੀ ਖੁਸ਼ੀ-ਖੁਸ਼ੀ ਰਹਿਣ ਲੱਗ ਪਏ। ਇੱਕ ਦਿਨ ਘੁਮਿਆਰ ਬਾਹਰ ਕੰਮ 'ਤੇ ਗਿਆ ਸੀ ਤੇ ਉਹਨਾਂ ਦੇ ਘਰ ਕੋਲੋਂ ਦੀ ਵਜ਼ੀਰ ਤੇ ਨਾਈ ਲੰਘ ਰਹੇ ਸਨ। ਉਹਨਾਂ ਨੇ ਘੁਮਿਆਰ ਦੇ ਘਰ ਵੱਲ ਦੇਖਿਆ। ਉਹ ਦੇਖ ਕੇ ਹੈਰਾਨ ਹੋ ਗਏ ਕਿ ਇੱਥੇ ਤਾਂ ਇੱਕ ਝੁੱਗੀ ਝੌਂਪੜੀ ਸੀ ਤੇ ਗਰੀਬ ਜਿਹਾ ਘੁਮਿਆਰ ਸੀ, ਉਸ ਨੇ ਇੰਨਾ ਵਧੀਆ ਮਹਿਲ ਕਿਵੇਂ ਛੱਤ ਲਿਆ? ਜਦੋਂ ਉਹਨਾਂ ਮਹਿਲ ਦੇ ਅੰਦਰ ਦੇਖਿਆ ਤਾਂ ਇੱਕ ਬਹੁਤ ਹੀ ਸੁੰਦਰ ਲੜਕੀ ਕੰਮ ਕਰ ਰਹੀ ਸੀ। ਉਹਨਾਂ ਸੋਚਿਆ ਕਿ ਇੰਨੀ ਸੋਹਣੀ ਕੁੜੀ ਘੁਮਿਆਰ ਦੇ ਕਿਵੇਂ ਰਹਿ ਸਕਦੀ ਹੈ, ਇਹਨੂੰ ਤਾਂ ਮਹਿਲਾਂ ਦੀ ਰਾਣੀ ਬਣਨਾ ਚਾਹੀਦਾ ਹੈ। ਨਾਈ ਤੇ ਵਜ਼ੀਰ ਨੇ ਇਹ ਗੱਲ ਜਾ ਕੇ ਰਾਜੇ ਨੂੰ ਦੱਸੀ ਤੇ ਰਾਜੇ ਨੂੰ ਸਲਾਹ ਦਿੱਤੀ ਕਿ ਨਾਈ ਨੂੰ ਦਰਬਾਰ ਵਿੱਚ ਸੱਦ ਕੇ ਉਸ ਦੇ ਕੋਲੋਂ ਇੱਕ ਮਣ ਮੋਤੀ ਮੰਗੇ ਜਾਣ, ਨਹੀਂ ਤਾਂ ਕਿਹਾ ਜਾਵੇ ਕਿ ਉਸ ਨੂੰ ਕਾਲ ਕੋਠੜੀ ਵਿੱਚ ਹਮੇਸ਼ਾ ਲਈ ਬੰਦ ਕਰ ਦਿੱਤਾ ਜਾਵੇਗਾ। ਘੁਮਿਆਰ ਤਾਂ ਗਰੀਬ ਜਿਹਾ ਆਦਮੀ ਹੈ, ਉਸ ਕੋਲ ਮਣ ਮੋਤੀ ਕਿੱਥੋਂ ਇਕੱਠੇ ਹੋਣੇ ਹਨ? ਉਸ ਨੇ ਮੋਤੀ ਨਹੀਂ ਦੇ ਸਕਣਾ ਤੇ ਘੁਮਿਆਰ ਨੂੰ ਹਮੇਸ਼ਾ ਲਈ ਕੋਠੜੀ ਵਿੱਚ ਬੰਦ ਕਰ ਦਿੱਤਾ ਜਾਵੇਗਾ ਤੇ ਉਹ ਸੁੰਦਰ ਲੜਕੀ ਨਾਲ ਰਾਜੇ ਦਾ ਵਿਆਹ ਕਰ ਦਿੱਤਾ ਜਾਵੇਗਾ। ਰਾਜੇ ਨੇ ਘੁਮਿਆਰ ਨੂੰ ਸੱਦ ਕੇ ਮਣ ਮੋਤੀ ਲਿਆ ਕੇ ਦੇਣ ਲਈ ਕਹਿ ਦਿੱਤਾ ਤੇ ਇਹ ਵੀ ਕਹਿ ਦਿੱਤਾ ਕਿ ਜੇ ਉਹ ਮੋਤੀ ਲਿਆ ਕੇ ਨਾ ਦੇ ਸਕਿਆ ਤਾਂ ਉਸ ਨੂੰ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਜਾਵੇਗਾ। ਘੁਮਿਆਰ ਘਰ ਜਾ ਕੇ ਲੰਮੇ ਪੈ ਗਿਆ ਤਾਂ ਜਾਦੂਗਰਨੀ ਨੇ ਪੁੱਛਿਆ ਕਿ ਕੀ ਗੱਲ ਹੋਈ ਤਾਂ ਘੁਮਿਆਰ ਨੇ ਉਸ ਨੂੰ ਸਾਰੀ ਸੱਚਾਈ ਦੱਸੀ ਕਿ ਮੈਨੂੰ ਰਾਜੇ ਨੇ ਮਣ ਮੋਤੀ ਇਕੱਠੇ ਕਰਨ ਲਈ ਕਿਹਾ ਹੈ, ਜੇ ਨਾ ਦੇ ਸਕਿਆ ਤਾਂ ਉਹ ਮੈਨੂੰ ਕੋਠੜੀ ਵਿੱਚ ਬੰਦ ਕਰ ਦੇਵੇਗਾ। ਜਾਦੂਗਰਨੀ ਨੇ ਉਸ ਦੀਆਂ ਅੱਖਾਂ 'ਤੇ ਪੱਟੀ ਬੰਨ੍ਹੀ ਤੇ ਦੋ ਟੋਕਰੀਆਂ ਮੋਤੀ ਅਸਮਾਨ ਤੋਂ ਗਿਰਨ ਲੱਗੇ। ਤਾਂ ਜਦੋਂ ਉਸ ਨੇ ਉਸ ਦੀਆਂ ਅੱਖਾਂ ਤੋਂ ਪੱਟੀ ਖੋਲ੍ਹੀ ਤਾਂ ਦੋ ਟੋਕਰੇ ਮੋਤੀਆਂ ਦੇ ਭਰ ਚੁੱਕੇ ਸਨ। ਜਾਦੂਗਰਨੀ ਨੇ ਕਿਹਾ ਕਿ ਲਓ, ਜਿੰਨੇ ਮਰਜ਼ੀ ਮੋਤੀ ਰਾਜੇ ਨੂੰ ਦੇ ਆਵੋ। ਉਹ ਮਣ ਮੋਤੀ ਲੈ ਕੇ ਰਾਜੇ ਕੋਲ ਪਹੁੰਚਿਆ ਤੇ ਉਸ ਨੂੰ ਦੇ ਆਇਆ। ਤਾਂ ਨਾਈ ਤੇ ਵਜ਼ੀਰ ਨੇ ਸੋਚਿਆ ਕਿ ਇਹ ਵੀ ਗੱਲ ਨਹੀਂ ਬਣੀ। ਉਹਨਾਂ ਰਾਜੇ ਨੂੰ ਫਿਰ ਤੋਂ ਸਲਾਹ ਦਿੱਤੀ ਕਿ ਘੁਮਿਆਰ ਨੂੰ ਸੱਦ ਕੇ ਉਸ ਨੂੰ ਬੋਲੋ ਕਿ ਉਹ ਸ਼ੀਂਹਣੀਆਂ ਦਾ ਦੁੱਧ ਲੈ ਕੇ ਆਵੇ। ਸ਼ੀਂਹਣੀਆਂ ਦਾ ਦੁੱਧ ਉਹ ਲਿਆ ਨਹੀਂ ਸਕਦਾ, ਕਿਉਂਕਿ ਉਹ ਜੰਗਲਾਂ ਵਿੱਚ ਰਹਿੰਦੀਆਂ ਨੇ ਤੇ ਉਹ ਜੰਗਲਾਂ ਵਿੱਚ ਜਾਣ ਤੋਂ ਡਰੇਗਾ। ਰਾਜੇ ਨੇ ਉਸ ਨੂੰ ਫਿਰ ਸੱਦ ਕੇ ਸ਼ੀਂਹਣੀਆਂ ਦਾ ਦੁੱਧ ਲਿਆਉਣ ਲਈ ਕਹਿ ਦਿੱਤਾ ਤਾਂ ਉਹ ਫਿਰ ਘਰ ਜਾ ਕੇ ਨਿੰਮੋਝਾਣਾ ਹੋ ਕੇ ਬਹਿ ਗਿਆ ਤੇ ਆਪਣੀ ਜਾਦੂਗਰਨੀ ਨੂੰ ਕਹਿਣ ਲੱਗਾ ਕਿ ਰਾਜੇ ਨੇ ਫਿਰ ਤੋਂ ਮੈਨੂੰ ਸ਼ੀਂਹਣੀਆਂ ਦਾ ਦੁੱਧ ਲਿਆ ਕੇ ਦੇਣ ਨੂੰ ਕਿਹਾ ਹੈ, ਜੇ ਮੈਂ ਦੁੱਧ ਲਿਆ ਕੇ ਨਾ ਦੇ ਸਕਿਆ ਤਾਂ ਉਹ ਮੈਨੂੰ ਕਾਲ ਕੋਠੜੀ ਵਿੱਚ ਬੰਦ ਕਰ ਦੇਵੇਗਾ। ਤਾਂ ਜਾਦੂਗਰਨੀ ਨੇ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਤੁਸੀਂ ਜੰਗਲ ਵਿੱਚ ਚਲੇ ਜਾਇਓ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਤੁਹਾਨੂੰ ਜੰਗਲ ਵਿੱਚੋਂ ਕੋਈ ਖ਼ਤਰਾ ਨਹੀਂ ਹੋਵੇਗਾ ਤੇ ਜੰਗਲ ਵਿੱਚ ਜਾਂਦਿਆਂ ਤੁਹਾਨੂੰ ਚਾਰ ਸ਼ੀਂਹਣੀਆਂ ਮਿਲਣਗੀਆਂ ਤੇ ਉਹ ਤੁਹਾਨੂੰ ਪੁੱਛਣਗੀਆਂ ਕਿ ਦੁੱਧ ਚੋ ਲੋਗੇ ਜਾਂ ਚੋ ਕੇ ਦਈਏ? ਤਾਂ ਤੁਸੀਂ ਉਹਨਾਂ ਨੂੰ ਬੋਲਣਾ, ਮੈਂ ਤਾਂ ਕਦੀ ਦੁੱਧ ਚੋਇਆ ਨਹੀਂ, ਤੁਸੀਂ ਚੋ ਦਿਓ ਤੇ ਡੋਲੂ ਲੈ ਜਾਓ ਤੇ 5 ਕਿੱਲੋ ਦੁੱਧ ਚਵਾ ਕੇ ਉਹਨਾਂ ਕੋਲੋਂ ਲੈ ਆਇਓ। ਜਿਵੇਂ ਜਾਦੂਗਰਨੀ ਨੇ ਕਿਹਾ ਸੀ, ਘੁਮਿਆਰ ਨੇ ਓਦਾਂ ਹੀ ਕੀਤਾ। ਓਦਾਂ ਹੀ ਉਸ ਨੂੰ ਸ਼ੀਂਹਣੀਆਂ ਮਿਲੀਆਂ ਤੇ ਉਸ ਨੇ ਕਿਹਾ ਕਿ ਤੁਸੀਂ ਮੈਨੂੰ ਆਪਣਾ ਦੁੱਧ ਚੋ ਦਿਓ। ਉਹਨੇ ਸ਼ੀਂਹਣੀਆਂ ਕੋਲੋਂ 5 ਕਿੱਲੋ ਦੁੱਧ ਚੋ ਕੇ ਲੈ ਆਂਦਾ ਤੇ ਉਹ ਸਿੱਧਾ ਰਾਜੇ ਦੇ ਦਰਬਾਰ ਵਿੱਚ ਚਲਾ ਗਿਆ ਤੇ ਰਾਜੇ ਨੂੰ ਸ਼ੀਂਹਣੀਆਂ ਦਾ ਦੁੱਧ ਦੇ ਆਇਆ। ਫਿਰ ਨਾਈ ਤੇ ਵਜ਼ੀਰ ਨੇ ਸੋਚਿਆ ਕਿ ਗੱਲ ਤਾਂ ਇਹ ਵੀ ਨਹੀਂ ਬਣੀ। ਨਾਈ ਨੇ ਤੇ ਵਜ਼ੀਰ ਨੇ ਫਿਰ ਸਲਾਹ ਕੀਤੀ ਰਾਜੇ ਨੂੰ ਕਿ ਤੁਸੀਂ ਏਦਾਂ ਕਰੋ ਕਿ ਘੁਮਿਆਰ ਨੂੰ ਸੱਦ ਕੇ ਕਹੋ, ਜੋ ਸਾਡੇ ਵੱਡ ਵਡੇਰੇ ਇਸ ਦੁਨੀਆ 'ਤੇ ਨਹੀਂ ਹਨ, ਉਹ ਉਹਨਾਂ ਦੀ ਖ਼ਬਰ ਲਿਆ ਕੇ ਸਾਨੂੰ ਦੇਵੇ। ਰਾਜੇ ਨੇ ਫਿਰ ਘੁਮਿਆਰ ਨੂੰ ਸੱਦ ਕੇ ਕਿਹਾ ਕਿ ਵੱਡ ਵਡੇਰਿਆਂ ਦੀ ਖ਼ਬਰ ਲਿਆ ਕੇ ਦੇਵੇ ਕਿ ਉਹਨਾਂ ਨੂੰ ਉੱਥੇ ਕੋਈ ਦੁੱਖ ਤਕਲੀਫ਼ ਤਾਂ ਨਹੀਂ। ਜੇ ਉਸ ਨੇ ਉਹਨਾਂ ਦੀ ਖ਼ਬਰਸਾਰ ਨਾ ਲਿਆ ਕੇ ਦਿੱਤੀ ਤਾਂ ਉਸ ਨੂੰ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਜਾਵੇਗਾ। ਘੁਮਿਆਰ ਫਿਰ ਘਰ ਜਾ ਕੇ ਨਿੰਮੋਝਾਣਾ ਹੋ ਕੇ ਬੈਠ ਗਿਆ ਤੇ ਜਾਦੂਗਰਨੀ ਨੇ ਉਸ ਨੂੰ ਕਿਹਾ ਕਿ ਕੀ ਗੱਲ ਹੋਈ ਹੈ? ਤਾਂ ਘੁਮਿਆਰ ਨੇ ਰਾਜੇ ਨਾਲ ਹੋਈ ਸਾਰੀ ਵਾਰਤਾਲਾਪ ਜਾਦੂਗਰਨੀ ਨੂੰ ਦੱਸ ਦਿੱਤੀ। ਤੇ ਜਾਦੂਗਰਨੀ ਨੇ ਕਿਹਾ ਕਿ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਜਾਦੂਗਰਨੀ ਨੇ ਬਹੁਤ ਸਾਰੇ ਚੂਹੇ ਸੱਦ ਲਏ ਤੇ ਉਹਨਾਂ ਨੂੰ ਕਿਹਾ ਕਿ ਮੇਰੇ ਘਰ ਤੋਂ ਸ਼ਮਸ਼ਾਨ ਘਾਟ ਤੱਕ ਇੱਕ ਹੇਠਾਂ ਤੋਂ ਰਸਤਾ ਬਣਾ ਦਿੱਤਾ ਜਾਵੇ, ਜੋ ਸਿੱਧਾ ਸ਼ਮਸ਼ਾਨ ਘਾਟ ਤੋਂ ਹੋ ਕੇ ਸਾਡੇ ਘਰ ਤੱਕ ਆਵੇ। ਚੂਹਿਆਂ ਨੇ ਓਦਾਂ ਹੀ ਕੀਤਾ ਤੇ ਫਿਰ ਚੂਹਿਆਂ ਨੇ ਲੱਕੜਾਂ ਇਕੱਠੀਆਂ ਕਰਕੇ ਸ਼ਮਸ਼ਾਨ ਘਾਟ ਵਿੱਚ ਇੱਕ ਸਿਵਾ ਬਣਾ ਤਾ ਤੇ ਸਿਵੇ ਦੇ ਥੱਲਿਓਂ ਇੱਕ ਰਸਤਾ ਬਣਾ ਦਿੱਤਾ, ਜੋ ਸਿੱਧਾ ਹੀ ਘੁਮਿਆਰ ਦੇ ਘਰ ਪਹੁੰਚਦਾ ਸੀ। ਇਹ ਕਿਸੇ ਨੂੰ ਉਸ ਰਸਤੇ ਦਾ ਨਹੀਂ ਪਤਾ ਸੀ, ਕਿਉਂਕਿ ਉੱਪਰ ਇੱਕ ਲੱਕੜਾਂ ਦਾ ਸਿਵਾ ਬਣਿਆ ਹੋਇਆ ਸੀ। ਘੁਮਿਆਰ ਨੇ ਰਾਜੇ ਨੂੰ ਕਿਹਾ ਕਿ ਮੈਂ ਤੁਹਾਡੇ ਵੱਡ ਵਡੇਰਿਆਂ ਕੋਲ ਜਾਣ ਲਈ ਰਸਤਾ ਲੱਭ ਲਿਆ ਹੈ। ਸ਼ਮਸ਼ਾਨ ਘਾਟ ਵਿੱਚ ਮੈਂ ਆਪਣਾ ਸਿਵਾ ਬਣਾਇਆ ਹੈ। ਉਹ ਸਿਵੇ ਵਿੱਚ ਮੈਂ ਲੇਟ ਜਾਵਾਂਗਾ ਤੇ ਤੁਸੀਂ ਉੱਪਰੋਂ ਅੱਗ ਲਾ ਦਿਓ ਤੇ ਮੈਂ 6 ਮਹੀਨੇ ਬਾਅਦ ਉਹਨਾਂ ਦੀ ਖ਼ਬਰਸਾਰ ਲੈ ਕੇ ਤੁਹਾਡੇ ਤੱਕ ਆਵਾਂਗਾ। ਨਾਈ ਅਤੇ ਵਜ਼ੀਰ ਰਾਜੇ ਨੂੰ ਲੈ ਕੇ ਸ਼ਮਸ਼ਾਨ ਘਾਟ ਪਹੁੰਚ ਗਏ। ਘੁਮਿਆਰ ਸਿਵੇ ਦੇ ਵਿੱਚ ਲੇਟ ਗਿਆ। ਜਦੋਂ ਅੱਗ ਲਗਾਈ ਤਾਂ ਘੁਮਿਆਰ ਜਲਦੀ ਨਾਲ ਹੇਠਾਂ ਸੁਰੰਗ ਵਿੱਚ ਚਲਾ ਗਿਆ ਤੇ ਸੁਰੰਗ ਤੋਂ ਸਿੱਧਾ ਆਪਣੇ ਘਰ ਪਹੁੰਚ ਗਿਆ। ਜਾਦੂਗਰਨੀ ਅਤੇ ਘੁਮਿਆਰ ਨੇ 6 ਮਹੀਨੇ ਘਰੋਂ ਨਾ ਨਿਕਲਣ ਦੀ ਸਲਾਹ ਪਹਿਲਾਂ ਤੋਂ ਹੀ ਬਣਾਈ ਹੋਈ ਸੀ ਤੇ ਘੁਮਿਆਰ 6 ਮਹੀਨੇ ਘਰ ਦੇ ਅੰਦਰ ਹੀ ਰਿਹਾ। ਨਾ ਉਸਨੇ ਵਾਲ ਕੱਟੇ ਤੇ ਨਾ ਹੀ ਆਪਣੇ ਨਹੁੰ ਕੱਟੇ। 6 ਮਹੀਨੇ ਬਾਅਦ ਉਹ ਰਾਜੇ ਦੇ ਦਰਬਾਰ ਪਹੁੰਚਿਆ ਅਤੇ ਰਾਜੇ ਦੇ ਦਰਬਾਰ ਜਾ ਕੇ ਕਹਿਣ ਲੱਗਾ ਕਿ ਰਾਜਾ ਜੀ, ਤੁਹਾਡੇ ਵੱਡ ਵਡੇਰੇ ਤਾਂ ਬਿਲਕੁਲ ਸਹੀ ਸਲਾਮਤ ਹਨ, ਪਰ ਉਹਨਾਂ ਨੂੰ ਦੋ ਮੁਸ਼ਕਲਾਂ ਹਨ। ਇੱਕ ਇਹ ਮੁਸ਼ਕਲ ਹੈ ਕਿ ਉਹਨਾਂ ਦੇ ਨਹੁੰ ਬਹੁਤ ਲੰਮੇ ਹੋ ਗਏ ਹਨ ਤੇ ਉਹ ਚਾਹੁੰਦੇ ਹਨ ਕਿ ਉਹਨਾਂ ਕੋਲ ਇੱਕ ਨਾਈ ਭੇਜਿਆ ਜਾਵੇ ਜੋ ਉਹਨਾਂ ਦੇ ਨਹੁੰ ਕੱਟੇ, ਤੇ ਉਹ ਇਹ ਵੀ ਕਹਿੰਦੇ ਸਨ ਕਿ ਤਿੰਨ ਚਾਰ ਫੈਸਲੇ ਨੇ ਜੋ ਅੜੇ ਹੋਏ ਹਨ। ਜੋ ਵਜ਼ੀਰ ਹੁਣ ਤੁਹਾਡੇ ਦਰਬਾਰ ਵਿੱਚ ਹੈ, ਉਸ ਨੂੰ ਵੀ ਸਾਡੇ ਕੋਲ ਭੇਜਿਆ ਜਾਵੇ ਤਾਂ ਕਿ ਜੋ ਤਿੰਨ ਚਾਰ ਫੈਸਲੇ ਅੜੇ ਹੋਏ ਹਨ, ਉਹ ਵੀ ਹੱਲ ਕੀਤੇ ਜਾ ਸਕਣ। ਰਾਜੇ ਨੇ ਘੁਮਿਆਰ ਦੀਆਂ ਗੱਲਾਂ ਸੁਣੀਆਂ ਤੇ ਉਹ ਨਾਈ ਤੇ ਵਜ਼ੀਰ ਨੂੰ ਉਹਨਾਂ ਕੋਲ ਭੇਜਣ ਲਈ ਮੰਨ ਗਿਆ। ਨਾਈ ਤੇ ਵਜ਼ੀਰ ਨੇ ਬਹੁਤ ਵਾਸਤੇ ਪਾਏ, ਬੜੇ ਤਰਲੇ ਕੀਤੇ, ਪਰ ਰਾਜਾ ਨਾ ਮੰਨਿਆ। ਉਹਨਾਂ ਕਿਹਾ ਕਿ ਸਾਡੇ ਵੱਡ ਵਡੇਰਿਆਂ ਨੂੰ ਤੁਹਾਡੀ ਜ਼ਰੂਰਤ ਹੈ ਤੇ ਤੁਹਾਨੂੰ ਉਹਨਾਂ ਕੋਲ ਭੇਜਣਾ ਹੀ ਹੋਵੇਗਾ। ਰਾਜੇ ਨੇ ਨਾਈ ਤੇ ਵਜ਼ੀਰ ਦਾ ਸਿਵਾ ਤਿਆਰ ਕੀਤਾ ਤੇ ਉਹਨਾਂ ਨੂੰ ਲਾਂਬੂ ਲਾ ਦਿੱਤਾ। ਨਾਈ ਤੇ ਵਜ਼ੀਰ ਦੁਨੀਆ ਨੂੰ ਅਲਵਿਦਾ ਕਰ ਗਏ। ਘੁਮਿਆਰ ਨੂੰ ਜੋ ਦੁਖੀ ਕਰਨ ਲਈ ਨਿੱਤ ਨਵੀਆਂ ਸਕੀਮਾਂ ਘੜਦੇ ਸਨ, ਆਖਿਰ ਉਹ ਘੁਮਿਆਰ ਤੇ ਜਾਦੂਗਰਨੀ ਦੀਆਂ ਸਕੀਮਾਂ ਵਿੱਚ ਆਪ ਹੀ ਫਸ ਗਏ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਜੈਸੀ ਕਰਨੀ ਵੈਸੀ ਭਰਨੀ।